ਪਹਿਲਾਂ ਇੱਕ ਹੋਰ ਵੀ ਉੱਠਿਆ ਸੀ ਔਰੰਗਜ਼ੇਬ, ਪਹਿਲਾਂ ਇੱਕ ਹੋਰ ਵੀ ਉੱਠਿਆ ਸੀ ਔਰੰਗਜ਼ੇਬ, ਹੁਣ ਬੰਦਾ ਨਹੀਂ ਥਿਆਉਂਦਾ ਜਿਹਦੀ ਕਬਰ ਨੂੰ। ਪਹਿਲਾਂ 47 ਵਿੱਚ, ਫਿਰ 84 ਵਿੱਚ, ਹੁਣ 2020 ਵਿੱਚ ਪੰਜਾਬੀਆਂ ਨੇ ਨਕੇਲ ਪਾਈ ਹੈ ਜ਼ਬਰ ਨੂੰ। ਇੱਕ ਤੂੰ ਹੀ ਨਹੀਂ ਮੰਨਦੀ ਸਰਕਾਰੇ ਕਿ ਧਰਨਿਆਂ ਤੇ ਕਿਸਾਨ ਬੈਠੇ ਨੇ, ਬਾਕੀ ਪੂਰੀ ਦੁਨੀਆ ਸਲਾਮ ਕਰ ਰਹੀ ਹੈ ਕਿਸਾਨਾਂ ਦੇ ਸਬਰ ਨੂੰ। PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ਹਿਰ ਤੋਂ ਅੰਦਾਜ਼ਾ ਲਾ ਲੈਂਦੇ ਹੋ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਬਰ ਦੀ ਗੱਲ ਕੀਤੀ ਹੈ, ਦਿੱਲੀ ਵਿੱਚ ਜਿਹੜੇ ਸਾਡੇ ਵੀਰ ਭੈਣ ਭਰਾ ਜੇਰਾ ਕਰਕੇ ਬੈਠੇ ਨੇ, ਹਿੱਕ ਡਾਹ ਕੇ ਬੈਠੇ ਨੇ, ਨਿੱਠ ਕੇ ਬੈਠੇ ਨੇ, ਉਹਨਾਂ ਨੂੰ ਸਲਾਮ ਬਣਦੀ ਹੈ। ਲੇਕਿਨ ਇੱਥੇ ਸਾਡੇ ਨਵਾਂ ਸ਼ਹਿਰ ਦੁਆਬੇ ਏਰੀਏ ਵਿੱਚ ਵੀ ਅੱਜ ਇੱਕ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਸਾਡੇ ਜਿਹੜੇ ਭਰਾ ਦਿੱਲੀ ਬੈਠੇ ਨੇ ਉਹਨਾਂ ਦੀ ਹਮਾਇਤ ਵਿੱਚ ਔਰ ਕੇਂਦਰ ਦੀ ਸਰਕਾਰ ਨੂੰ ਇੱਕ ਸੁਨੇਹਾ ਘੱਲਣ ਲਈ ਕਿ ਜੇ ਸਾਡੇ ਵੀਰ ਭੈਣ ਭਰਾ ਉੱਥੇ ਹਿੱਕ ਡਾਹ ਕੇ ਬੈਠੇ ਨੇ ਤੇ ਜਿਹੜੇ ਘਰਾਂ ਵਿੱਚ ਬੈਠੇ ਨੇ ਉਹ ਵੀ ਨਿੱਠ ਕੇ ਉਹਨਾਂ ਦੇ ਨਾਲ ਨੇ। ਔਰ ਮੇਰੇ ਨਾਲੋਂ ਇੱਥੇ ਕਿਸਾਨ ਜਥੇਬੰਦੀ ਤੋਂ ਵੜੈਚ ਸਾਹਿਬ ਮੌਜੂਦ ਨੇ, ਹੋਰ ਵੀ ਬੁਲਾਰੇ ਨੇ, ਇੱਕ ਇੱਕ ਕਰਕੇ ਸਾਰਿਆਂ ਨਾਲ ਗੱਲਬਾਤ ਕਰਾਂਗੇ। ਵੜੈਚ ਸਾਹਿਬ, ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹਦਾ ਇੱਕ ਵਾਰੀ ਵੇਰਵਾ ਜ਼ਰੂਰ ਦੇ ਦਿਓ ਸਾਡੇ ਦਰਸ਼ਕਾਂ ਨੂੰ।
ਅਸੀਂ ਅੱਜ ਜਿਹੜਾ ਹੈਗਾ ਉਹ ਅਸਮਾਨਪੁਰ ਤੋਂ ਇਹ ਟਰੈਕਟਰ ਮਾਰਚ ਸ਼ੁਰੂ ਕੀਤਾ ਆ ਤੇ ਵੱਖ-ਵੱਖ ਪਿੰਡਾਂ 'ਚੋਂ ਹੁੰਦਿਆਂ ਹੋਇਆਂ ਇੱਥੇ ਪਹੁੰਚਿਆ। ਸਾਡੇ ਮਕਸਦ ਜਿਹੜਾ ਹੈਗਾ ਅੱਜ ਦੇ ਇਸ ਟਰੈਕਟਰ ਮਾਰਚ ਦਾ ਬੜਾ ਸਾਫ਼ ਤੇ ਸਪਸ਼ਟ ਹੈ, ਕਿਉਂਕਿ ਮੋਦੀ ਦੀ ਸਰਕਾਰ ਜਿਹੜਾ ਹੈਗਾ ਅੜੀ ਬੈਠੀ ਹੈ। ਤਿੰਨ ਜਿਹੜੇ ਕਾਲੇ ਕਾਨੂੰਨ ਹੈ ਜਿਹੜਾ ਸਾਡੀ ਜ਼ਿੰਦਗੀ ਦੇ ਨਾਲ ਜਿਹੜਾ ਹੈਗਾ ਸਿੱਧੇ ਤੌਰ ਤੇ ਜੁੜੇ ਹੋਏ ਆ, ਉਹ ਰੱਦ ਕਰਨ ਨੂੰ ਤਿਆਰ ਨਹੀਂ ਹੈ ਤੇ ਟਾਲ ਮਟੋਲ ਦੀ ਨੀਤੀ ਅਖਤਿਆਰ ਕਰ ਰਹੀ ਹੈ। ਇਸ ਕਰਕੇ ਜਿਹੜਾ ਹੈਗਾ ਕੱਲ੍ਹ ਵੀ ਸਿੰਘੂ ਬਾਰਡਰ ਦੇ ਉੱਤੇ, ਟਿੱਕਰੀ ਬਾਰਡਰ ਤੇ, ਦਿੱਲੀ ਦੇ ਚੁਫੇਰੇ ਇੱਕ ਮਾਰਚ ਹੋਇਆ। ਉਸੇ ਕੜੀ ਵਜੋਂ ਜਿਹੜਾ ਹੈਗਾ ਅੱਜ ਦਾ ਇਹ ਮਾਰਚ ਅਸੀਂ ਕੀਤਾ ਹੈ, ਕਿਉਂਕਿ 26 ਜਨਵਰੀ ਨੂੰ ਇਹਨਾਂ ਨੇ, ਮੋਦੀ ਦੀ ਸਰਕਾਰ ਨੇ ਇੱਕ ਮਾਰਚ ਜਿਹੜਾ ਹੈਗਾ ਉਹ ਦਿੱਲੀ ਦੀਆਂ ਸੜਕਾਂ ਦੇ ਉੱਤੇ ਕੱਢਣਾ ਆਪਣੇ ਟੈਂਕਾਂ ਨਾਲ, ਆਪਣੀਆਂ ਮਿਜ਼ਾਈਲਾਂ ਦੇ ਨਾਲ ਤੇ ਆਪਣੀਆਂ ਤੋਪਾਂ ਦੇ ਨਾਲ।
ਸਾਡੇ ਟਰੈਕਟਰ ਕਿਹੜਾ ਟੈਂਕਰਾਂ ਨਾਲੋਂ ਘੱਟ ਹੈ ਜੀ, ਪਤਾ ਲੱਗ ਗਿਆ।
ਬਿਲਕੁਲ ਬਿਲਕੁਲ, ਜਿਹੜਾ ਹੈਗਾ ਅਸੀਂ ਉਹੀ ਗੱਲ ਮੈਂ ਕਹਿਣਾ ਸ਼ੁਰੂ ਕਰਨਾ ਸੀਗਾ ਵੀ ਜਿਹੜਾ ਹੈਗਾ ਅਸੀਂ ਟਰੈਕਟਰ ਮਾਰਚ ਉਹਦੇ ਬਰਾਬਰ ਦਾ ਕਰਾਂਗੇ ਤੇ ਦੱਸਾਂਗੇ ਜਿਹੜਾ ਹੈਗਾ ਵੀ ਹਿੰਦੁਸਤਾਨ ਕਿਸੇ ਦੇ ਬਾਪ ਦੀ ਜਗੀਰ ਨਹੀਂ ਹੈ, ਇਹ ਸਾਡੇ ਇੱਥੇ ਦੇ ਕਿਸਾਨਾਂ ਦਾ, ਮਜ਼ਦੂਰਾਂ ਦਾ ਜਿਹੜਾ ਹੈਗਾ ਹਿੰਦੁਸਤਾਨ ਹੈ। ਤੇ ਉਹ ਅਸੀਂ ਮਾਰਚ ਜਿਹੜਾ ਹੈਗਾ ਕੱਢਾਂਗੇ। ਉਹਦਾ ਸੁਨੇਹਾ ਅਸੀਂ ਅੱਜ ਪਿੰਡਾਂ ਦੇ ਵਿੱਚ ਦਿੰਦੇ ਆਏ ਹਾਂ ਵੀ 24 ਜਨਵਰੀ ਨੂੰ ਅਸੀਂ ਵੱਡੀ ਗਿਣਤੀ 'ਚ ਇੱਥੋਂ ਟਰਾਲੀਆਂ ਲੈ ਕੇ ਚੱਲਾਂਗੇ। ਉੱਦਾਂ ਪਹਿਲਾਂ ਵੀ ਉੱਥੇ ਲੱਖਾਂ ਦੀ ਗਿਣਤੀ ਆ, ਪਰ ਅਸੀਂ ਉਸ ਗਿਣਤੀ ਦੇ ਵਿੱਚ ਜਿਹੜਾ ਹੈਗਾ ਹੋਰ ਵਾਧਾ ਇੱਥੋਂ ਕਰਾਂਗੇ। ਇਸ ਜ਼ਿਲ੍ਹੇ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਲੋਕ 24 ਜਨਵਰੀ ਨੂੰ ਚੱਲਣਗੇ ਤੇ 26 ਨੂੰ ਉਸ ਪਰੇਡ ਦੇ ਵਿੱਚ ਹਿੱਸਾ ਲੈਣਗੇ ਜਿਹੜਾ ਅਸੀਂ ਪਰੇਡ ਦਿੱਲੀ ਦੀਆਂ ਸੜਕਾਂ ਤੇ ਕਰਨੀ ਆ।
ਪਰ ਜੇ ਖੱਟੜ ਸਰਕਾਰ ਨੇ ਫਿਰ ਕੋਈ ਖਰੋਟ ਪੈਦਾ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਉਹਦਾ ਕੋਈ ਪਲਾਨ ਉਲੀਕਿਆ ਜੀ ਪਹਿਲਾਂ ਹੀ?
ਖੱਟੜ ਦੀ ਸਰਕਾਰ ਨੇ ਪਹਿਲਾਂ ਵੀ ਕੋਸ਼ਿਸ਼ ਕੀਤੀ, ਜਿਹੜਾ ਹੈਗਾ ਬੈਰੀਕੇਡ ਲਾ ਕੇ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਰੋਕ ਨਹੀਂ ਸਕਿਆ। ਲੋਕਾਂ ਦੇ ਹੜ੍ਹ ਨੂੰ ਨਹੀਂ ਕੋਈ ਰੋਕ ਸਕਦਾ ਹੁੰਦਾ। ਇਸ ਕਰਕੇ ਖੱਟੜ ਸਰਕਾਰ ਜਿਹੜਾ ਹੈਗਾ ਕਿਹੜੇ ਬਾਗ ਦੀ ਮੂਲੀ ਹੈ, ਜਿਹੜਾ ਹੈਗਾ ਕੋਈ ਰੋਕਣ ਦੀ ਜਿਹੜਾ ਹੈਗਾ ਸਵਾਲ ਹੀ ਨਹੀਂ ਪੈਦਾ ਹੁੰਦਾ ਹੈ, ਕੋਈ ਰੁਕਾਵਟ ਨਹੀਂ ਸਾਡੇ ਰਸਤੇ ਦੇ ਵਿੱਚ।
ਅੱਛਾ, ਇੱਕ ਚੀਜ਼ ਕਲੀਅਰ ਕਰ ਦਿਓ, ਸਪਸ਼ਟ ਕਰ ਦਿਓ, ਜਿਹੜਾ ਨੈਸ਼ਨਲ ਗੋਦੀ ਮੀਡੀਆ, ਚਲੋ ਕੱਲ੍ਹ ਤੱਕ ਤਾਂ ਮੰਨਦਾ ਹੀ ਨਹੀਂ ਸੀ ਇਹ ਕਿਸਾਨ ਹੈ। ਹੁਣ ਕਈ ਕਹਿੰਦੇ ਨੇ ਜੀ ਇੱਥੇ 10,000 ਟਰੈਕਟਰ ਸੀਗਾ, ਕੋਈ ਕਹਿੰਦਾ 15,000, ਲੇਕਿਨ ਜਿਹੜਾ ਆਪਣਾ ਪੰਜਾਬ ਦਾ ਸੋਸ਼ਲ ਮੀਡੀਆ ਹੈ ਉਹਨੇ ਭਾਪਿਆ ਕਿ 60,000 ਤੋਂ ਵਧੇਰੇ ਟਰੈਕਟਰ ਸੀਗੇ, ਜਿਨ੍ਹਾਂ ਵਿੱਚ ਬਹੁਮਤ ਪੰਜਾਬ 'ਚ ਜਿਹੜੇ ਲੋਕ ਆਏ ਨੇ, ਨਵੇਂ ਕਿਸਾਨ ਆਏ ਨੇ, ਬਾਕੀ ਵੱਖ-ਵੱਖ ਸਟੇਟਾਂ ਤੋਂ ਆਏ ਨੇ। ਸੋਸ਼ਲ ਮੀਡੀਆ ਜਿਹੜਾ ਪੰਜਾਬ ਦਾ, ਉਹਦਾ ਕਹਿਣਾ ਇਹ ਹੈ ਕਿ 60,000 ਟਰੈਕਟਰ ਸੀ। ਤੁਹਾਡਾ ਅਨੁਮਾਨ ਕੀ ਹੈ?
ਦੇਖੋ, ਜਿਹੜਾ ਹੈਗਾ ਦੁਨੀਆ ਦੀਆਂ ਅੱਖਾਂ ਜਿਹੜੀਆਂ ਕਿ ਇਸ ਘੋਲ ਦੇ ਉੱਤੇ ਲੱਗੀਆਂ ਹੋਈਆਂ, ਸਾਰਾ ਹਿੰਦੁਸਤਾਨ, ਸਾਰੀ ਦੁਨੀਆ ਜਿਹੜਾ ਹੈਗਾ ਦੇਖ ਰਹੀ ਹੈ। ਗੋਦੀ ਮੀਡੀਆ ਦੇ ਕਹਿਣ ਨਾਲ ਘਟਣਾ ਨਹੀਂ, ਵਧਣਾ ਨਹੀਂ ਹੈ। ਸੋ ਇਸ ਕਰਕੇ ਜਿਹੜਾ ਹੈਗਾ ਜਿਹੜਾ ਵੱਡਾ ਪ੍ਰਦਰਸ਼ਨ ਕੱਲ ਹੋਇਆ, ਇਹ ਹਲੇ ਉਹਦਾ ਟ੍ਰੇਲਰ ਹੈ, ਜਿਹੜਾ ਅਸੀਂ ਪ੍ਰਦਰਸ਼ਨ ਜਿਹੜਾ 26 ਤਰੀਕ ਨੂੰ ਜਿਹੜਾ ਦਿੱਲੀ ਦੀਆਂ ਸੜਕਾਂ ਦੇ ਉੱਤੇ ਕਰਨਾ।
ਔਰ ਚੰਗੀ ਗੱਲ ਇਹ ਵੀ ਆ ਕਿ ਪੰਜਾਬੀ ਪਹਿਲਾਂ ਟ੍ਰੇਲਰ ਦਿਖਾਉਂਦੇ ਨੇ, ਫਿਰ ਫਿਲਮ ਰਿਲੀਜ਼ ਕਰਦੇ ਨੇ। ਇਹਨਾਂ ਵਾਂਗ ਕਰੋਨਾ ਦੀ ਆੜ ਲੈ ਕੇ ਚੁੱਪ ਚਪੀਤੇ ਜਿਹੜੇ ਆ ਕਾਲੇ ਕਾਨੂੰਨ ਪਾਸ ਨਹੀਂ ਕਰਦੇ। ਸਾਡੇ ਨਾਲ ਵੀਰ ਜੀ ਵੀ ਨਾਲ ਜੀ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਹਰਮਿੰਦਰ ਸਿੰਘ।
ਤੁਹਾਡੀ ਕੀ ਰਾਏ ਹੈ ਜੀ ਅੱਜ ਦਾ ਜਿਹੜਾ ਮਾਰਚ ਨਵੇਂ ਸ਼ਹਿਰ 'ਚ ਕੱਢਿਆ ਜਾ ਰਿਹਾ?
ਜਿਹੜਾ ਮਾਰਚ ਨਵਾਂਸ਼ਹਿਰ ਦੇ ਵਿੱਚ ਕੱਢਿਆ ਜਾ, ਬਿਲਕੁਲ ਸਹੀ ਕੱਢਿਆ ਜਾ ਰਿਹਾ। ਇਹ ਮੋਦੀ ਸਰਕਾਰ ਨੇ ਹਰ ਵਰਗ ਤੰਗ ਕੀਤਾ, ਕਿਸੇ ਦੇ ਨਾਲ ਕੋਈ ਘੱਟ ਨਹੀਂ ਕੀਤੀ। ਪਰ ਲੇਕਿਨ ਜੇ ਇਹੀ ਕੁਝ ਕਰਦਾ ਰਿਹਾ ਮੋਦੀ ਸਰਕਾਰ, ਤਾਂ ਫਿਰ ਜੋ ਕਿਸਾਨ ਨੇ, ਦੇਖੋ ਕਿੰਨੇ ਟਰੈਕਟਰ ਟਰਾਲੀ ਅੱਜ, ਤੇ ਅਸੀਂ ਜੋ ਸਾਡਾ ਅਨੁਮਾਨ ਸੀਗਾ 70-75 ਟਰੈਕਟਰ ਲੈ ਕੇ ਆਂਦਾ ਸੀਗਾ, ਤੇ ਲੋਕਾਂ ਨੇ ਆਪਣੇ ਆਪ ਟਰੈਕਟਰ ਲੈ ਕੇ ਗਿਣਤੀ ਮੇਰੇ ਖਿਆਲ 300 ਦੇ ਕਰੀਬ ਹੋਏਗੀ ਟਰੈਕਟਰਾਂ ਦੀ। ਤੇ ਜੇ ਮਤਲਬ ਆਹੀ ਕੁਛ ਕਰਦਾ ਰਿਹਾ ਤਾਂ ਮਤਲਬ ਇਹ ਜੋ ਕਿਸਾਨ ਹੈ, ਇਹ ਕਿਸਾਨ ਮੋਦੀ ਦਾ ਤਖਤਾ ਪਲਟਣ ਲੱਗੇ ਦੇਰ ਨਹੀਂ ਲਾਣਗੇ।
ਜੀ ਜੀ।
ਇਹ ਮਾਰਚ ਇੱਦਾਂ ਹੁੰਦਾ ਰਹੇਗਾ ਜਦੋਂ ਤੱਕ ਇਹ ਮਤਲਬ ਮੋਦੀ ਸਰਕਾਰ ਮੰਗਾਂ ਮੰਨ ਨਹੀਂ ਲੈਂਦਾ, ਉਦੋਂ ਤੱਕ ਇਹ ਮਾਰਚ ਇਸ ਤਰ੍ਹਾਂ ਚੱਲੇ ਜਾਏਗਾ। ਜਿੱਦਾਂ ਵੜੈਚ ਸਾਹਿਬ ਨੇ ਦੱਸਿਆ ਵੀ 24 ਤਰੀਕ ਨੂੰ ਜਾਂ ਮਤਲਬ ਇੱਕ ਬਹੁਤ ਵੱਡੇ ਤੌਰ ਤੇ ਇਕੱਠ ਕੀਤਾ ਜਾਵੇਗਾ ਇੱਥੇ ਨਵਾਂਸ਼ਹਿਰ ਦੇ ਵਿੱਚ, ਤੇ ਲੋਕਾਂ ਨੂੰ ਇਸ ਮੁਹਿੰਮ ਦੇ ਤਹਿਤ ਜਾਗਰੂਕ ਕੀਤਾ ਜਾਵੇਗਾ। ਤੇ 26 ਤਰੀਕ ਨੂੰ ਜੋ ਦਿੱਲੀ ਦੇ ਵਿੱਚ ਤਿਰੰਗਾ ਲਹਿਰਾਇਆ ਜਾਵੇਗਾ, ਤੇ ਇਧਰੋਂ ਪੰਜਾਬ ਤੋਂ ਟਰੈਕਟਰਾਂ ਟਰਾਲੀਆਂ ਦੇ ਕਾਫਲਿਆਂ ਦੇ ਸਮੇਤ ਤੇ ਜੋ ਵੀ ਮਤਲਬ ਕਿਸਾਨ ਪਿੱਛੇ ਬੈਠਾ ਹੈ, ਉਹ ਵੀ ਉੱਥੇ ਦਿੱਲੀ ਪਹੁੰਚੇਗਾ।
ਅੱਛਾ, ਇੱਕ ਕੋਈ ਸਵਾਲ ਲੈਣਾ ਕਿਉਂਕਿ ਮਾਰਚ ਕੱਢਣ ਲੱਗੇ ਨੇ, ਜਿਹੜਾ ਇੱਕ ਜਾਣਬੁੱਝ ਕੇ ਮੈਨੂਫੈਕਚਰਡ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕੇਂਦਰ ਦੀ ਸਰਕਾਰ, ਜਾਣਬੁੱਝ ਕੇ ਇਹ ਗੱਲ ਅਫਵਾਹ ਫੈਲਾਉਣਾ ਚਾਹੁੰਦੀ ਹੈ ਕਿ ਜਿਹੜੇ ਇਹ ਕਿਸਾਨ ਨੇ ਆਪਸ 'ਚ ਇਹਨਾਂ ਵਿੱਚ ਜਿਹੜਾ ਰੇੜਕਾ ਚੱਲ ਰਿਹਾ ਹੈ ਜਾਂ ਇੱਕ ਦੂਜੇ ਦੇ ਪੈਰ ਖਿੱਚ ਰਹੇ ਨੇ, ਲੇਕਿਨ ਰਾਜੇਵਾਲ ਸਾਹਿਬ ਨੇ ਸਪਸ਼ਟ ਕਰ ਦਿੱਤਾ ਹੈ ਕਿ ਅਸੀਂ ਸਾਰੇ ਇਕੱਠੇ ਆ, ਇੱਕ ਮੁੱਠ ਆ। ਜੇ ਕੋਈ ਜਾਣਬੁੱਝ ਕੇ ਇੱਦਾਂ ਦੀ ਅਫਵਾਹ ਵੀ ਫੈਲਾਉਂਦਾ, ਉਹਨੂੰ ਨਜ਼ਰਅੰਦਾਜ਼ ਕਰੋ। ਉਹਦੇ ਤੇ ਕੀ ਕਹਿਣਾ?
ਦੇਖੋ, ਬਿਲਕੁਲ ਨਜ਼ਰਅੰਦਾਜ਼ ਕਰਨਾ ਚਾਹੀਦਾ।
ਜੀ।
ਇਹਦੇ ਵਿੱਚ ਜੋ ਸਰਕਾਰਾਂ ਨੇ, ਇਹ ਸਰਕਾਰਾਂ ਨੇ ਮਤਲਬ ਜੋ ਪੰਜਾਬ ਦਾ ਇਕੱਠ ਦੇਖ ਕੇ ਸਰਕਾਰ ਜੋ ਹੈ ਘਬਰਾ ਗਈ ਹੈ। ਕੇਂਦਰ ਸਰਕਾਰ ਹੈ ਜਾਂ ਮਤਲਬ ਪੰਜਾਬ ਸਰਕਾਰ ਹੈ, ਇਹ ਘਬਰਾ ਗਈ ਹੈ। ਇਹਨਾਂ ਨੇ ਕਿਆ ਕੀਤਾ, ਜੋ ਕੇਂਦਰ ਸਰਕਾਰ ਹੈ, ਇਹਨਾਂ ਨੇ ਆਪਣੇ ਨੁਮਾਇੰਦੇ ਆਪਣੇ ਬੰਦੇ ਵਿੱਚ ਛੱਡ ਕੇ ਤੇ ਮਤਲਬ ਉਹਨਾਂ ਨੂੰ ਕਿਸਾਨਾਂ ਨੂੰ ਬਦਨਾਮ ਕਰਕੇ ਖਦੇੜਨ ਦੀ ਕੋਸ਼ਿਸ਼ ਕਰ ਰਹੇ ਆ। ਕਿਸਾਨ ਇੰਨੇ ਪਾਗਲ ਨਹੀਂ ਹੈਗੇ, ਇਹ ਬਹੁਤ ਸਮਝ ਸੋਚੇ। ਜਿਨ੍ਹਾਂ ਕਿਸਾਨਾਂ ਨੂੰ ਇਹ ਪਤਾ ਲੱਗ ਗਿਆ ਕਿ ਮਤਲਬ ਕਿਆ ਕਾਨੂੰਨ ਸਾਡੇ ਲਈ ਫਾਇਦੇਮੰਦ ਹੈ ਤੇ ਕਿਹੜਾ ਕਾਨੂੰਨ ਸਾਡੇ ਲਈ ਗਲਤ ਆ, ਜੋ ਅਡਾਨੀ ਤੇ ਅਡਵਾਨੀ ਬਣਾ ਰਹੇ ਆ, ਉਹ ਪੰਜਾਬ ਦੇ ਜੋ ਲੋਕ ਹੈ ਬਹੁਤ ਸਿਆਣੇ ਹੋ ਚੁੱਕੇ ਆ, ਲੇਕਿਨ ਇਹਨਾਂ ਦੀਆਂ ਅਫਵਾਹਾਂ ਦੇ ਵਿੱਚ ਆਉਣੇ ਵਾਲੇ ਨਹੀਂ ਹੈ।
ਅੱਛਾ ਬਜ਼ੁਰਗੋ, ਤੁਹਾਡੇ ਨਾਲ ਵੀ ਗੱਲ ਕਰਨੀ ਆ। ਇੱਕ ਸਵਾਲ ਨਾ ਮੇਰੇ ਮਨ 'ਚ ਇੱਕ ਕਈ ਵੇਲੇ ਆਉਂਦਾ ਹੁੰਦਾ ਸੀ ਪਹਿਲਾਂ, ਮੇਰਾ ਪਰਸਨਲ ਸਵਾਲ ਹੈ, ਮੈਂ ਕਿਸੇ ਦਾ ਨਾਮ ਨਹੀਂ ਲੈਂਦਾ, ਕਿ ਜਿਹੜਾ ਸਾਡਾ ਭਾਰਤ ਹੈ ਉਹ ਗੁਲਾਮ ਕਿਵੇਂ ਹੋ ਗਿਆ ਸੀ, ਕਿਉਂਕਿ ਹਜ਼ਾਰਾਂ ਜਾਂ ਲੱਖਾਂ ਗੋਰੇ ਸੀਗੇ ਤੇ ਕਰੋੜਾਂ ਲੋਕਾਂ ਨੂੰ ਕਿਵੇਂ ਗੁਲਾਮ ਕਰ ਲਿਆ। ਪਰ ਅੱਜ ਅਸੀਂ ਦੇਖ ਰਹੇ ਸਿਰਫ ਦੋ ਕਾਰਪੋਰੇਟ ਘਰਾਣਿਆਂ ਲਈ ਪੂਰੇ ਭਾਰਤ ਨੂੰ ਗੁਲਾਮ ਕਰਨ ਦੀ ਜਿਹੜੀ ਨੀਤੀ ਬਣਾਈ ਜਾ ਰਹੀ ਹੈ, ਉਹਨੂੰ ਕਿਵੇਂ ਦੇਖਦੇ ਹੋ?
ਬਹੁਤ ਮਾੜੀ ਗੱਲ ਹੈ ਜੀ ਇਹ।
ਐਦਾਂ ਦੀ ਮਾੜੀ ਸਰਕਾਰ ਮੈਂ ਨਹੀਂ ਦੇਖੀ ਅੱਜ ਤੱਕ। 55 ਸਾਲ ਦੇ ਵਿੱਚ ਬੇਸ਼ਰਮ ਤਾਂ ਦੇਖੇ ਬਹੁਤ, ਪਰ ਮਹਾ ਬੇਸ਼ਰਮ ਮੈਂ ਅੱਜ ਤੱਕ ਪਹਿਲੀ ਵਾਰ ਆ ਦੇਖਿਆ ਹੈਗਾ। ਮੈਨੂੰ ਜੇ ਪਿੰਡ ਦੇ ਮੇਰੇ 5 ਦਾ 7 10 ਬੰਦੇ ਇਕੱਠੇ ਹੋ ਕੇ ਆ ਕੇ ਕਹਿੰਦੇ ਆ ਨਾ ਕਿ ਮਤਲਬ ਤੁਸੀਂ ਪਿੰਡ ਦੀ ਪੰਚਾਇਤ ਲਈ ਕੰਮ ਨਹੀਂ ਠੀਕ ਕਰ ਰਹੇ, ਮੈਂ ਉਸੇ ਵੇਲੇ ਰਿਜ਼ਾਈਨ ਲਿਖ ਕੇ ਦੇ ਦੂੰ। ਵੀਡੀਓ ਦਫ਼ਤਰ ਚੱਲ ਕੇ ਆਪਣਾ ਆਇਡੈਂਟੀ ਕਾਰਡ ਲਿਆ ਕੇ ਉੱਪਰ ਪਾ ਕੇ ਤੇਲ ਥੋੜ੍ਹਾ ਜਿਹਾ ਮਿੱਟੀ ਦਾ, ਉਹਨੂੰ ਅੱਗ ਲਾ ਦੂੰ ਉਸੇ ਵੇਲੇ। ਇਹਨੇ ਪਤਾ ਨਹੀਂ ਕੀ ਫੈਵੀਕਵਿਕ ਲਾਈ ਹੋਈ ਜਿਹੜਾ ਵੀ ਕੁਰਸੀ ਨੂੰ ਛੱਡ ਨਹੀਂ ਰਿਹਾ।
ਨਹੀਂ, ਉਹ ਤਾਂ ਕਹਿੰਦੇ ਅਸੀਂ ਸੋਚ ਰਹੇ ਹਾਂ, ਅਸੀਂ ਇਹ ਬੇਨਤੀ ਅਸੀਂ ਬੇਨਤੀ ਕਰ ਰਹੇ ਹਾਂ ਕਿ ਜਿਹੜੇ ਕਿਸਾਨ ਹੈ ਉਹਦਾ ਹੱਲ ਕੱਢਣ।
ਸੋਚਣਾ ਕੀ?
ਅਗਰ ਕਿਸਾਨਾਂ ਨਹੀਂ ਹੱਲ ਕੱਢਣੇ ਤਾਂ ਜਿਹੜੇ ਖੇਤੀਬਾੜੀ ਮੰਤਰੀ ਉਹ ਕੁਰਸੀ ਤੇ ਕਿਉਂ ਬੈਠੇ ਆ?
ਫਿਰ ਸੋਚਣੇ ਦੀ ਹੁਣ ਕੀ ਲੋੜ ਕੀ ਪਈ? ਕੀ 73 ਦਿਨ ਹੋ ਗਿਆ, ਕੀ ਸੋਚਦੇ ਆ ਉਹ? ਕਾਹਤੇ ਨਹੀਂ ਛੱਡਦੇ ਹੈਗੇ? ਜੇ ਮੈਂ ਕਹਿੰਦਾ ਇਹੋ ਜਿਹਾ ਬੰਦਾ ਹੋਵੇ ਤਾਂ ਅਣਖ ਦੇ ਨਾਲ ਬੰਦਾ ਮਰ ਜਾਂਦਾ, ਜੇ ਕਿਸੇ ਆਪਾਂ ਕਹਿ ਦਈਏ ਵੀ ਘਰ ਨਹੀਂ ਮੇਰੇ ਆਉਣਾ ਤਾਂ। ਇਸ ਵੇਲੇ ਤਾਂ ਸਾਰੀ ਦੁਨੀਆ ਭੜਕੀ ਹੋਈ ਹੈ, ਬਾਹਰਲੇ ਕੰਟਰੀਆਂ ਦੇ ਵਿੱਚ ਵੀ ਇਹੀ ਕੁਝ ਹੋ ਰਿਹਾ। ਇਸ ਵੇਲੇ ਇੰਡੀਆ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਉਹ ਕੁਝ ਹੋ ਰਿਹਾ।
ਇਹਨਾਂ ਦੇ ਟਰੰਪ ਦੋਸਤ ਨੇ, ਉਹਨੇ ਵੀ ਸਿੱਧ ਕਰਤਾ ਕਿ ਇਹਨਾਂ ਦੀ ਜਿਹੜੀ ਜੁੰਡਲੀ ਦੀ ਯਾਰੀ ਪੱਕੀ ਆ। ਇੱਕ ਲਾਸਟ ਸਵਾਲ, ਕੁੱਛੜ ਚੜੇ ਨਿਆਣੇ ਵੀ ਮਾਵਾਂ ਨੂੰ ਕਹਿੰਦੇ ਨੇ ਕਿ ਹੱਕ ਲਏ ਬਿਨਾਂ ਨਹੀਂ ਜਾਣਾ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਹੱਕ ਲਈ ਅਸੀਂ ਜਿਹੜੇ ਸਾਡੇ ਕਿਸਾਨ ਭਰਾ ਹੈ, ਇਹ ਸਾਰੇ ਹੱਕਾਂ ਲਈ ਲੜਨੇ ਲਈ ਅਸੀਂ ਸਿਰਫ ਇਹ ਵਾਰਨਿੰਗ ਕਰਦੇ ਹਾਂ ਮੋਦੀ ਨੂੰ ਤੇ ਜਿਹੜੇ ਲੋਕ ਹੈ ਇੱਦਾਂ ਨਾ ਸਮਝੇ ਵੀ ਇਹ ਆਊਗੇ ਨਹੀਂ। ਇਹ ਟਰੈਕਟਰ ਅਸੀਂ ਮਾਰਚ ਉਹਨੂੰ ਸ਼ੋਅ ਕੀਤਾ ਤੇ ਜੇ ਟਰੈਕਟਰ ਅਸੀਂ ਇੱਥੇ ਆਪਣੇ ਸ਼ਹਿਰਾਂ ਵਿੱਚ, ਪਿੰਡਾਂ ਵਿੱਚ ਘੁਮਾ ਸਕਦੇ ਹਾਂ ਤਾਂ ਦਿੱਲੀ ਨੂੰ ਵੀ ਆਉਣ ਨੂੰ ਦੇਰ ਨਹੀਂ ਲਾਵਾਂਗੇ।
2.5 ਲੱਖ ਟਰੈਕਟਰ ਦੀ ਉਮੀਦ ਹੈ ਜੀ 26 ਨੂੰ।
ਮੈਂ ਕਿਹਾ ਜੀ ਬਿਲਕੁਲ ਜਾਵਾਂਗੇ, 200-250 ਟਰੈਕਟਰ ਲੈ ਕੇ ਜਾਵਾਂਗੇ ਨਵੇਂ ਸ਼ਹਿਰ ਤੋਂ ਹੀ।
ਇੱਕ ਲਾਸਟ ਸਵਾਲ ਵੀ, ਇੱਕ ਬੇਨਤੀ ਹੈ ਕਿ ਜਾਬਤੇ ਵਿੱਚ ਰਹਿਣਾ ਹੈ, ਬਾਰ-ਬਾਰ ਕਿਹਾ ਜਾ ਰਿਹਾ ਕਿ ਸੁਚੇਤ ਹੋ ਕੇ ਰਹਿਣਾ, ਸਾਰਥਕ ਸੋਚ ਨਾਲ ਚੱਲਣਾ, ਹੱਲਾ ਗੁੱਲਾ ਨਹੀਂ ਕਰਨਾ, ਨੌਜਵਾਨਾਂ ਨੂੰ ਕੀ ਕਹੋਗੇ?
ਬਿਲਕੁਲ, ਜਿਹੜਾ ਹੈਗਾ ਸਾਡਾ ਜਿਹੜਾ ਨੌਜਵਾਨ ਹੈ ਉਹ ਸਮਝ ਚੁੱਕਿਆ ਸਾਰਾ ਕੁਝ। ਉਹ ਹੁਣ ਪਹਿਲੇ ਵਾਲਾ ਨੌਜਵਾਨ ਨਹੀਂ ਹੈ, ਬੜਾ ਸੀਰੀਅਸ ਹੈ। ਉੱਥੇ ਵੀ 10 ਲੱਖ ਦੇ ਇਕੱਠ 'ਚ ਜਿਹੜਾ ਹੈਗਾ ਅੱਜ ਤੱਕ ਕੋਈ ਸ਼ਰਾਰਤ ਨਹੀਂ ਹੋਈ ਤੇ ਇੱਥੇ ਤਾਂ ਜਿਹੜਾ ਹੈਗਾ ਅਸੀਂ ਛੋਟਾ ਇਕੱਠ ਹੈ ਜਿਹੜਾ ਹੈਗਾ, ਇਹਦੇ 'ਚ ਤਾਂ ਕੀ ਸ਼ਰਾਰਤ ਹੋਣੀ ਆ। ਇਸ ਕਰਕੇ ਪੰਜਾਬ ਦੇ ਜਿਹੜੇ ਲੋਕ ਹੈ ਉਹ ਬਿਲਕੁਲ ਜਿਹੜਾ ਹੈਗਾ ਦ੍ਰਿੜ ਸੰਕਲਪ ਹੈ ਇਹਦੇ ਤੇ ਜਿਹੜਾ ਹੈਗਾ ਆਪਣੀ ਲੜਾਈ ਦੇਣ ਲਈ। ਕੋਈ ਜਿਹੜਾ ਹੈਗਾ ਹੁੱਲੜਬਾਜ਼ੀ ਨਹੀਂ ਕਿਸੇ ਕਿਸਮ ਦੀ, ਸਾਰੇ ਬੜੀ ਗੰਭੀਰਤਾ ਹੈ ਬਹੁਤ।
ਜੀ, ਹੁੱਲੜਬਾਜੀ ਇਸ ਕਰਕੇ ਵੀ ਨਹੀਂ ਕਿਉਂਕਿ ਹਰ ਰੋਜ਼ ਜਿਹੜੇ ਸਾਡੇ ਵੀਰ ਦਿੱਲੀ ਬੈਠੇ ਨੇ ਸ਼ਹਾਦਤ ਦਾ ਜਾਮ ਪੀ ਰਹੇ ਨੇ, ਮਾਰਚ ਇਹਨਾਂ ਨੇ ਕੱਢਣਾ। ਆਪਾਂ ਇੱਕ ਵਾਰੀ ਪਿਛਲਾ ਵਿਊ ਵੀ ਦਿਖਾ ਦਿੰਦੇ ਆ ਕਿ ਇੱਥੇ ਜਿਵੇਂ ਇਹਨਾਂ ਨੇ ਕਿਹਾ ਕਿ 300 ਦੇ ਕਰੀਬ ਟਰੈਕਟਰ ਨੇ ਔਰ 75 ਦੀ ਟਰੈਕਟਰਾਂ ਦੀ ਉਮੀਦ ਸੀ, ਲੇਕਿਨ ਇਹ ਕਹਿ ਰਹੇ ਨੇ ਕਿ 300 ਤੋਂ ਵੱਧ ਜਿਹੜੇ ਇੱਥੇ ਟਰੈਕਟਰ ਪਹੁੰਚ ਚੁੱਕੇ ਨੇ। ਨੌਜਵਾਨਾਂ 'ਚ ਉਤਸ਼ਾਹ ਹੈ। ਇੱਕ ਇੱਧਰਲਾ ਵਿਊ ਵੀ ਜ਼ਰੂਰ ਦਿਖਾਓ। ਔਰ ਸਾਡੀ ਮਾਤਾ ਜੀ ਬੈਠੇ ਨੇ ਟਰੈਕਟਰ ਤੇ, ਛੋਟੇ ਛੋਟੇ ਬੱਚੇ ਵੀ ਬੈਠੇ ਨੇ, ਛੋਟੇ ਛੋਟੇ ਬੱਚੇ ਵੀ ਆਏ ਹੋਏ ਨੇ ਜੀ। ਔਰ ਇਹ ਆਪਣੇ ਵਜੂਦ ਨੂੰ ਬਚਾਉਣ ਦੀ ਲੜਾਈ ਹੈ, ਆਪਣੀਆਂ ਨਸਲਾਂ ਨੂੰ ਬਚਾਉਣ ਦੀ ਲੜਾਈ ਹੈ, ਕਿਸੇ ਨਾਲ ਕੋਈ ਪਰਸਨਲ ਰੇੜਕਾ ਨਹੀਂ ਹੈ। ਔਰ ਹਰ ਇੱਕ ਪਿੰਡ ਤੋਂ ਨੌਜਵਾਨ, ਬੱਚੇ, ਬਜ਼ੁਰਗ ਪਹੁੰਚੇ ਨੇ। ਮੈਨੂੰ ਇੱਧਰ ਥੋੜਾ ਜ਼ਿਆਦਾ ਮਾਣ ਹੋਣਾ ਕਿਉਂਕਿ ਮੇਰੇ ਪਿੰਡ ਦੇ ਨੌਜਵਾਨ ਨੇ, ਬਜ਼ੁਰਗ ਵੀ ਨੇ, ਵੱਡੇ ਭਰਾ ਵੀ ਨੇ। ਪਿੰਡ ਮਹਿਰਮਪੁਰ ਹੈ ਜੀ, ਪਹਿਲਾਂ ਵੀ ਵੀਡੀਓ ਜਨਤਕ ਕੀਤੀ ਸੀਗੀ। ਸਾਰਿਆਂ ਨਾਲ ਬਾਅਦ 'ਚ ਗੱਲਬਾਤ ਕਰਾਂਗੇ, ਇੱਕ ਪੂਰਾ ਪ੍ਰੋਪਰ ਵਿਊ ਦਿਖਾ ਰਹੇ ਹਾਂ। ਔਰ ਇੱਕ ਚੀਜ਼ ਮੈਂ ਬੜੇ ਦਿਨਾਂ ਤੋਂ ਕਹਿ ਰਿਹਾ, ਬਾਰ-ਬਾਰ ਕਹਿ ਰਿਹਾ ਕਿ ਨੌਜਵਾਨਾਂ ਲਈ ਹੁਣ ਪੋਲਿਟਿਕਸ ਜਾਂ ਬਜ਼ੁਰਗਾਂ ਲਈ ਪੋਲਿਟਿਕਸ ਹੁਣ ਤੁਸੀਂ ਸੁਣ ਸਕਦੇ ਹੋ, ਦਿਲਾਂ ਦੀ ਆਵਾਜ਼ ਹੈ ਜੀ।
ਔਰ ਇੱਕ ਚੀਜ਼ ਮੈਂ ਇੱਥੇ ਹੋਰ ਕਲੀਅਰ ਕਰ ਦੇਣੀ ਚਾਹੁੰਦਾ ਕਿ ਹੁਣ ਦਿੱਲੀ ਵਿੱਚ ਜਿਹੜੇ ਆ ਫੌਜੀ ਵੀਰ ਵੀ ਪਹੁੰਚ ਚੁੱਕੇ ਨੇ ਔਰ ਲਿਖਤੀ ਛੁੱਟੀ ਲੈ ਕੇ ਆਏ ਨੇ। ਉਹਨਾਂ ਨੇ ਵੀ ਕਹਿਤਾ ਕਿ ਜਿਹੜੇ ਕਿਸਾਨ ਵੀਰ ਦਿੱਲੀ ਧਰਨੇ ਤੇ, ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਫੌਜ ਵੀ ਜਿਹੜੀ ਆ ਕਿਸਾਨ ਵੀਰਾਂ ਦੇ ਨਾਲ ਆ। ਤਾਂ ਇੱਕ ਵਿਊ ਆ, ਇਸ ਤੋਂ ਬਾਅਦ ਇਹਨਾਂ ਨੇ ਮਾਰਚ ਕੱਢਣਾ, ਫਿਰ ਪੂਰੇ ਮਾਰਚ ਦਾ ਵਿਊ ਦਿਖਾਵਾਂਗੇ ਔਰ ਜਿਹੜੇ ਨੌਜਵਾਨ ਵੀਰ ਉਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ। ਤੁਸੀਂ ਬਣੇ ਰਹੋ pb32 nawanshahr ਦੇ ਨਾਲ। ਆਪਣੇ ਛੋਟੇ ਵੀਰ ਦਿਨੇਸ਼ ਸੂਰੀ, ਕੈਮਰਾ ਪਰਸਨ ਵਿਜੇ ਕੁਮਾਰ ਨੂੰ ਟਰੈਕਟਰ ਮਾਰਚ ਦਿਓ ਇਜਾਜ਼ਤ। ਬਹੁਤ ਜਲਦੀ ਫਿਰ ਹਾਜ਼ਰ ਹੁੰਦੇ ਹਾਂ।